ਉਹੋ ਜਿਹੇ ਟੀ ਪੁਆਇੰਟ ਤੇ ਖੜੇ ਹੁੰਦੇ ਆ ਜਿੱਥੋਂ ਦਸ ਪੰਦਰਾਂ ਮਿੰਟ ਜਾਂ ਹੱਦ ਸਕਦੇ ਦਸ ਜਾਂ ਅੱਠ ਮਿੰਟ ਦੇ ਵਿੱਚ ਵਿੱਚ ਉਹਨਾਂ ਕੋਲ ਪਹੁੰਚ ਜਾਈਏ। ਸਾਡੇ ਕੋਲ ਜਦੋਂ ਕਿ ਸਟ੍ਰੈਚਰ ਆ, ਜਦੋਂ ਕਿ ਐਕਸੀਡੈਂਟ ਹੋ ਜਾਂਦਾ, ਅਸੀਂ ਸਟ੍ਰੈਚਰ ਤੇ ਪਾ ਕੇ ਬੰਦੇ ਨੂੰ ਲੈ ਕੇ ਜਾਂਦੇ ਹਾਂ। ਜੇ ਐਂਬੂਲੈਂਸ ਨਾ ਵੀ ਆਵੇ ਤਾਂ ਅਸੀਂ ਇਹਨਾਂ ਗੱਡੀਆਂ 'ਚ ਪਾ ਕੇ ਯਾਨੀ ਕਿ ਨੇੜੇ ਦੇ ਹਸਪੀਟਲ 'ਚ ਬੰਦੇ ਨੂੰ ਪਹਿਲਾਂ ਪਹੁੰਚਾਉਂਦੇ ਹਾਂ। ਹਰੇਕ ਗੱਡੀ ਵਾਲੇ ਨੂੰ, ਹਰੇਕ ਟੂ ਵੀਲਰ ਵਾਲੇ ਨੂੰ ਕਹਿੰਦੇ ਆ ਵੀ ਜਦੋਂ ਵੀ ਕਿਤੇ ਜਾਣਾ, ਹੈਲਮਟ ਪਾ ਕੇ ਜਾਓ।
ਫਿਰ ਉਹਨਾਂ ਐਂਬੂਲੈਂਸ ਨੂੰ ਬੁਲਾਉਂਦੇ ਆ ਜੇ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਹੈਗੀ ਹੈ, ਅਦਰਵਾਈਜ਼ ਆਪਾਂ ਆਪਣੇ ਵਹੀਕਲ ਦਾ ਇਸਤੇਮਾਲ ਕਰਕੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਪਹੁੰਚਾ ਦਿੰਦੇ ਹਾਂ ਤੇ ਬਾਅਦ ਵਿੱਚ ਉਹਨਾਂ ਦੇ ਵਾਰਿਸਾਂ ਨੂੰ ਕੰਟੈਕਟ ਕਰਦੇ ਹਾਂ।
ਕਿਸੇ ਨਾ ਕਿਸੇ ਮੌਕੇ ਤੇ ਸਾਨੂੰ ਸੀਐਮ ਭਗਵੰਤ ਮਾਨ ਜੀ ਨੇ ਇੱਕ ਚੰਗਾ ਕੰਮ ਕਰਨ ਦਾ ਇੱਕ ਸਾਨੂੰ ਉਪਰਾਲਾ ਦਿੱਤਾ ਹੈ।
ਸਾਡੇ ਨਾਲ ਐਸਐਸਐਫ ਦੇ ਜਿਹੜੇ ਜਵਾਨ ਵੀ ਸਾਡੇ ਨਾਲ ਮੌਜੂਦ ਨੇ, ਉਹ ਵੀ ਲਗਾਤਾਰ ਆਪਣੀ ਡਿਊਟੀ ਇਸ ਧੁੰਦ ਦੇ ਵਿੱਚ ਨਿਭਾ ਰਹੇ ਨੇ। ਅ, ਲਗਾਤਾਰ ਪੈਟਰੋਲਿੰਗ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰ ਸਕੇ। ਅੱਜ ਬਹੁਤ ਜ਼ਿਆਦਾ ਧੁੰਦ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਨੈਸ਼ਨਲ ਹਾਈਵੇ ਤੇ, ਤੁਸੀਂ ਵੀ ਪੈਟਰੋਲਿੰਗ ਲਗਾਤਾਰ ਅ, ਕਰ ਰਹੇ ਹੋ ਹੈ ਨਾ, ਲ- ਆਪਣੀ ਡਿਊਟੀ ਤੇ ਲਗਾਤਾਰ ਪੂਰੀ ਟੀਮ ਨੂੰ ਲੈ ਕੇ ਹੈ ਨਾ ਪੈਟਰੋਲਿੰਗ ਕੀਤੀ ਜਾ ਰਹੀ ਹੈ। ਕਿੰਨੀਆਂ ਕੁ ਸਾਵਧਾਨੀਆਂ ਲੋਕਾਂ ਨੂੰ ਵਰਤਣੀਆਂ ਚਾਹੀਦੀਆਂ ਔਰ ਕਿੰਨੀ ਕੁ ਵੱਡੀ ਚੈਲੰਜ ਚੈਲੰਜ ਹੈ ਤੁਹਾਨੂੰ ਇਸ ਧੁੰਦ ਦੇ ਵਿੱਚ ਪੈਟਰੋਲਿੰਗ ਕਰਨ ਦੇ?
ਸਾਡੇ ਸੀਨੀਅਰ ਅਫਸਰਾਂ ਵੱਲੋਂ ਹੁਕਮ ਆ ਕਿ ਜਗ੍ਹਾ ਜਗ੍ਹਾ ਤੇ ਜਾ ਕੇ, ਜਿੱਦਾਂ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਡਰਾਈਵਰ ਖੜੇ ਹੁੰਦੇ ਆ, ਉਹਨਾਂ ਨੂੰ ਸਪੀਚ ਦਿੰਦੇ ਆ ਵੀ ਧੁੰਦ ਦੇ ਵਿੱਚ ਹੌਲੀ ਗੱਡੀ ਚਲਾਓ, ਦੇਖ ਕੇ ਗੱਡੀ ਚਲਾਓ, ਕਿਉਂਕਿ ਧੁੰਦ ਦੇ ਵਿੱਚ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਆ। ਜ਼ਿਆਦਾ ਕਾਰਨ ਆ ਅੱਗੇ ਬ੍ਰੇਕ ਇੱਕ ਬੰਦਾ ਮਾਰ ਦਿੰਦਾ, ਮਗਰ ਜਾ ਕੇ ਗੱਡੀਆਂ ਲੱਗ ਜਾਂਦੀਆਂ। ਫਿਰ ਵੀ ਅਸੀਂ ਉਹੋ ਜਿਹੇ ਟੀ ਪੁਆਇੰਟ ਤੇ ਖੜੇ ਹੁੰਦੇ ਆ ਜਿੱਥੋਂ ਦਸ ਪੰਦਰਾਂ ਮਿੰਟ ਜਾਂ ਹੱਦ ਸਕਦੇ ਦਸ ਜਾਂ ਅੱਠ ਮਿੰਟ ਦੇ ਵਿੱਚ ਵਿੱਚ ਉਹਨਾਂ ਕੋਲ ਪਹੁੰਚ ਜਾਈਏ।
ਜੇਕਰ ਗੱਲ ਕਰੀਏ ਹੁਣ ਤੁਸੀਂ ਜਿਸ ਤਰ੍ਹਾਂ ਤੁਸੀਂ ਵੀ ਪੈਟਰੋਲਿੰਗ ਕਰਕੇ ਆ ਰਹੇ ਸੀ, ਅਸੀਂ ਵੀ ਤੁਹਾਨੂੰ ਰੋਕਿਆ, ਤੁਸੀਂ ਤਾਂ ਰੁਕ ਗਏ ਹਨਾ, ਤੇ ਕਿੰਨਾ ਕੁ ਚੈਲੰਜ ਕਿੰਨਾ ਕੁ ਵੱਡਾ ਤੁਹਾਡੇ ਵਾਸਤੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ ਹਨਾ, ਅ, ਤੁਹਾਡੇ ਵਾਸਤੇ ਬਹੁਤ ਜ਼ਿਆਦਾ ਮੁਸ਼ਕਿਲਾਂ ਖੜੀਆਂ ਹੋ ਜਾਂਦੀਆਂ ਨੇ।
ਅਸੀਂ ਤਾਂ ਫਿਰ ਦੇਖ ਕੇ ਜਗ੍ਹਾ ਦੇਖ ਕੇ, ਜਿੱਦਾਂ ਤੁਸੀਂ ਦੇਖ ਲਿਆ, ਅਸੀਂ ਸਾਈਡ ਤੇ ਇੱਕ ਜਗ੍ਹਾ ਦੇ ਕੇ ਲਾ ਕੇ ਗੱਡੀ ਫੇਰ ਰੁਕੇ ਆ ਜੀ, ਹੈ ਕਿ ਨਹੀਂ? ਇੱਦਾਂ ਅਸੀਂ ਹਰੇਕ ਡਰਾਈਵਰ ਨੂੰ, ਹਰੇਕ ਗੱਡੀ ਵਾਲੇ ਨੂੰ, ਹਰੇਕ ਟੂ ਵੀਲਰ ਵਾਲੇ ਨੂੰ ਕਹਿੰਦੇ ਆ ਵੀ ਜਦੋਂ ਵੀ ਕਿਤੇ ਜਾਣਾ, ਹੈਲਮਟ ਪਾ ਕੇ ਜਾਓ, ਸੀਟ ਬੈਲਟ ਲਾ ਕੇ ਜਾਓ, ਕਿਉਂਕਿ ਤੁਹਾਡੀ ਸਾਵਧਾਨੀ ਆ, ਤੁਹਾਨੂੰ ਘਰ ਤੁਹਾਡਾ ਪਰਿਵਾਰ ਉਡੀਕਦਾ ਆ।
ਜੀ। ਅ, ਧੁੰਦ ਜਿਸ ਤਰ੍ਹਾਂ ਪਈ ਹੈ, ਵਿਜ਼ੀਬਿਲਟੀ ਕਿਸੇ ਜਗ੍ਹਾ ਤੇ ਬਹੁਤ ਜ਼ਿਆਦਾ ਘੱਟ ਹੈ, ਉਹਨਾਂ ਨੂੰ ਕੀ ਕੀ ਸਾਵਧਾਨੀ ਕਿਸ ਤਰੀਕੇ ਦੇ ਨਾਲ ਵਰਤਣੀ ਚਾਹੀਦੀ ਹੈ, ਉਹ ਕਿੰਨੀ ਕੁ ਵਾਹਨਾਂ ਦੀ ਜਿਹੜੀ ਗਤੀ ਹੋਣੀ ਚਾਹੀਦੀ ਹੈ?
ਅਸੀਂ ਤਾਂ ਲੋਕਾਂ ਨੂੰ ਕਹਿਣਾ ਹੁਣ ਜਿੱਥੇ ਜ਼ਰੂਰੀ ਆ ਉੱਥੇ ਤਾਂ ਜਾਣਾ ਹੀ ਪੈਂਦਾ ਹੈ ਕਿ ਨਹੀਂ? ਜਾਣਾ ਪੈਂਦਾ ਹੈ। ਜੇ ਜਾਣਾ ਆ ਤਾਂ ਧੁੰਦ ਦੇਖ ਕੇ ਤੀਹ, ਚਾਲੀ, ਪੰਜਾਹ ਦੀ ਜਿੱਥੇ ਤੱਕ ਤੁਹਾਨੂੰ ਦਿਖਦਾ ਆ, ਸੱਠ ਦੀ ਸਪੀਡ ਤੇ ਜਾਓ, ਜਾਓ ਸਾਵਧਾਨੀ ਨਾਲ ਜਾਓ, ਆਪਣੀ ਸੀਟ ਬੈਲਟ ਲਾ ਕੇ ਜਾਓ।
ਪੂਰੀ ਟੀਮ ਹੈ ਤੁਹਾਡੀ ਪੂਰੀ ਜਿਹੜੀ ਨਾਲ ਪੈਟਰੋਲਿੰਗ ਕਰਦੀ ਹੈ?
ਹਾਂਜੀ ਹਾਂਜੀ, ਇਹ ਪੂਰੀ ਆ ਜੀ। ਦੋ ਲੜਕੇ ਇੱਕ ਲੜਕੀ ਹੁੰਦੀ ਆ, ਇੱਕ ਲੇਡੀ ਕਾਂਸਟੇਬਲ ਆ ਜੀ, ਦੋ ਕਾਂਸਟੇਬਲ ਆ ਜੀ, ਇੱਕ ਇੰਚਾਰਜ ਜੀ ਇੱਥੇ ਹੁੰਦਾ।
ਜੀ। ਜੀ। ਜੀ।
ਹਾਂਜੀ।
ਆਪਾਂ ਜਿੱਦਾਂ ਇੱਥੇ ਆਉਂਦੇ ਹਾਂ, ਐਕਸੀਡੈਂਟ ਕਵਰ ਕਰਦੇ ਹਾਂ, ਤਿਕੋਣਾ ਦੀ ਕੋਣਾਂ ਦੀ ਵਰਤੋਂ ਕਰਦੇ ਹਾਂ, ਸੇਫਟੀ ਕੋਣਾਂ ਦੀ। ਫਿਰ ਉਹਨਾਂ ਐਂਬੂਲੈਂਸ ਨੂੰ ਬੁਲਾਉਂਦੇ ਹਾਂ ਜੇ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਹੈਗੀ ਹੈ, ਅਦਰਵਾਈਜ਼ ਆਪਾਂ ਆਪਣੇ ਵਹੀਕਲ ਦਾ ਇਸਤੇਮਾਲ ਕਰਕੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਪਹੁੰਚਾ ਦਿੰਦੇ ਹਾਂ ਤੇ ਬਾਅਦ ਵਿੱਚ ਉਹਨਾਂ ਦੇ ਵਾਰਿਸਾਂ ਨੂੰ ਕੰਟੈਕਟ ਕਰ ਦਿੰਦੇ ਹਾਂ।
ਅਸੀਂ ਲੋਕਾਂ ਦੀ ਮਦਦ ਕਰ ਰਹੇ ਹਾਂ। ਕਿਸੇ ਨਾ ਕਿਸੇ ਮੌਕੇ ਤੇ ਸਾਨੂੰ ਸੀਐਮ ਭਗਵੰਤ ਮਾਨ ਜੀ ਨੇ ਇੱਕ ਚੰਗਾ ਕੰਮ ਕਰਨ ਦਾ ਇੱਕ ਸਾਨੂੰ ਉਪਰਾਲਾ ਦਿੱਤਾ ਹੈ।
ਸਰ, ਤੁਹਾਡੇ ਨਾਲ ਇਹ ਰੱਖਾਂ, ਗੱਡੀ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਸਮਾਨ ਹੈਗਾ, ਕੀ ਕੀ ਕੁਝ ਜਿਹੜਾ ਰੱਖਿਆ ਹੋਇਆ ਗੱਡੀ ਦੇ ਵਿੱਚ, ਕਿਸ ਤਰ੍ਹਾਂ ਜਿਹੜੇ ਤੁਸੀਂ ਹਾਦਸਾ ਹੋ ਜਾਂਦਾ ਤੇ ਇਹ ਸਮਾਨ ਦੀ ਵਰਤੋਂ ਕਰਦੇ ਹੋ?
ਸਾਡੇ ਕੋਲ ਜਦੋਂ ਕਿ ਸਟ੍ਰੈਚਰ ਆ, ਜਦੋਂ ਕਿ ਐਕਸੀਡੈਂਟ ਹੋ ਜਾਂਦਾ, ਅਸੀਂ ਸਟ੍ਰੈਚਰ ਤੇ ਪਾ ਕੇ ਬੰਦੇ ਨੂੰ ਲੈ ਕੇ ਜਾਂਦੇ ਆ। ਜੇ ਐਂਬੂਲੈਂਸ ਨਾ ਵੀ ਆਵੇ ਤਾਂ ਅਸੀਂ ਇਹਨਾਂ ਗੱਡੀਆਂ 'ਚ ਪਾ ਕੇ ਯਾਨੀ ਕਿ ਨੇੜੇ ਦੇ ਹਸਪੀਟਲ 'ਚ ਬੰਦੇ ਨੂੰ ਪਹਿਲਾਂ ਪਹੁੰਚਾਉਂਦੇ ਆ।
ਅੱਛਾ, ਉਹਦੀ ਮੁੱਢਲੀ ਸਹਾਇਤਾ ਜਿਹੜੀ ਸਾਰਾ ਕੁਝ ਹੈਗਾ?
ਸਾਡੇ ਕੋਲ ਸਾਰਾ ਕੁਝ ਫਸਟ ਏਡ ਆ, ਸਾਰੇ ਨੇ ਬੱਚੇ ਸਾਰੇ ਕੁਝ ਕਰ ਲੈਂਦੇ ਆ। ਜਿਹੜਾ ਵੀ ਡਾਕਟਰ ਦਾ ਲੈਵਲ ਦਾ ਕੰਮ ਆ, ਉਹ ਤਾਂ ਵੀ ਹਸਪੀਟਲ 'ਚ ਹੀ ਹੋਊਗਾ। ਜਿੰਨਾ ਕੁ ਅਸੀਂ ਦ- ਪੱਟੀ ਦੇਣੀ ਆ ਜਾਂ ਕੋਈ ਉਹਨਾਂ ਦੇ ਮਲਮ ਲਾਉਣੀ ਆ, ਉਹ ਅਸੀਂ ਮੌਕੇ ਤੇ ਲਾ ਕੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾ ਦਿੰਦੇ ਆ।